ਜੀ ਸਰ, ਕੀ ਮਾਮਲਾ ਸੀ ਜਿਹੜਾ ਲੜਕੀਆਂ ਸਕੂਲ ਚੋਂ ਗਾਇਬ ਹੋਈਆਂ ਨੇ, ਕਿਵੇਂ ਮਿਲੀਆਂ ਨੇ, ਕੀ ਕੁਝ ਪੂਰਾ ਮੈਟਰ ਹੈ?
ਹੂੰ ਹੂੰ
ਅ ਤੁਸੀਂ ਵੀ ਜਾਣਦੇ ਹੋ ਕਿ ਅ, ਜਲੰਧਰ ਦੇ ਇੱਕ ਅ, ਮਸ਼ਹੂਰ ਸਕੂਲ ਤੋਂ ਅ, ਕ- ਦੋ ਲੜਕੀਆਂ ਗਾਇਬ ਹੋਈਆਂ ਸੀਗੀ। ਜ- ਦੋ ਤਾਰੀਖ ਨੂੰ ਸ਼ਾਮ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ, ਲੇਟ ਈਵਨਿੰਗ
ਹੂੰ
ਲੇਟ ਈਵਨਿੰਗ ਜਦੋਂ ਅ, ਸਾਨੂੰ ਇਨਫੋਰਮੇਸ਼ਨ ਮਿਲੀ, ਅ, ਮਾਨਯੋਗ ਸੀ ਪੀ ਸਾਹਿਬ ਦੇ ਨਿਰਦੇਸ਼ਨ ਹੇਠ ਉਹਨਾਂ ਨੇ ਸਾਨੂੰ ਗਾਈਡ ਕੀਤਾ। ਅਸੀਂ ਜਿਹੜੇ ਵੱਖ-ਵੱਖ ਥਾਵਾਂ 'ਤੇ ਅਸੀਂ ਚੈਕਿੰਗ ਕਰਾਈ ਆ, ਜਿਹੜੇ ਵੀ ਪਬਲਿਕ ਪਲੇਸਿਸ ਹੈਗੇ, railway station, bus stand, hotels, lodge, Gurdwara ਸਾਹਿਬ, ਮੰਦਿਰ, ਅ, ਇਸ ਤੋਂ ਇਲਾਵਾ ਜਿਹੜੇ ਵੀ ਪੋਸੀਬਲ ਪਲੇਸਿਸ ਸੀ, ਉੱਥੇ ਅਸੀਂ ਚ- ਪੂਰੀ ਚੈਕਿੰਗ ਅਸੀਂ ਕਰਾਇਆ ਹੈਗਾ। ਇਸ ਤੋਂ ਇਲਾਵਾ ਅਸੀਂ ਵੱਖ-ਵੱਖ ਟੀਮਾਂ ਲਾ ਕੇ ਅਸੀਂ ਸੀ ਸੀ ਟੀ ਵੀ ਫੁਟੇਜ ਵੱਲੋਂ ਵੀ ਅ, ਉਹਦੇ 'ਚ ਵੀ ਕੰਮ ਕੀਤਾ ਸੀ। ਇਸ ਤੋਂ ਇਲਾਵਾ ਅਸੀਂ ਸਕੂ- ਸਕੂਲ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕੀਤੀ। ਉਹਦੇ ਬਾਕੀਆਂ ਚੀਜ਼ਾਂ ਨੂੰ ਦੇਖਣ ਤੋਂ ਬਾਅਦ ਅ, ਅਸੀਂ ਜਿਹੜੇ ਹੈਗੇ ਇਹਦੇ 'ਚ ਅਸੀਂ ਮੈਕਸੀਮਮ ਕਪੈਸਿਟੀ ਨਾਲ ਜਿਹੜੇ ਹੈਗੇ ਜੋ ਮਲਟੀਪਲ ਐਸ ਐਚ ਓਜ਼ ਜੋ ਹੈਗੇ ਟੈਕਨੀਕਲ ਔਰ ਹਿਊਮਨ ਇੰਟ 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 'ਤੇ ਅਸੀਂ ਲਾਏ ਸੀ। ਤੋਂ ਸਾਨੂੰ ਹਿਊਮਨ ਇੰਟ ਤੋਂ ਹੀ ਅ, ਪਤਾ ਚੱਲਿਆ ਬਾਅਦ 'ਚ ਕਿ ਬਈ ਇਹ ਕੁੜੀਆਂ ਦੀ ਲੋਕੇਸ਼ਨ ਜੇ ਐਂਡ ਕੇ ਦੀ ਮਿਲੀ ਹੈ। ਤਾਂ ਇਮੀਡੀਏਟਲੀ ਅਸੀਂ ਅ, ਰਾਬਤਾ ਕਰਕੇ ਜੇ ਐਂਡ ਕੇ ਪੁਲਿਸ ਦੇ ਸਹਿਯੋਗ ਨਾਲ ਇਹਨਾਂ ਕੁੜੀਆਂ ਨੂੰ ਡਿਸਟ੍ਰਿਕਟ ਰਿਆਸੀ ਤੋਂ ਅਸੀਂ ਉਹਨਾਂ ਨੂੰ ਰਿਕਵਰ ਕੀਤਾ ਹੈਗਾ।
ਅੱਛਾ, ਇਹਨਾਂ ਨੂੰ ਇਹ ਆਈਡੀਆ ਕਿਵੇਂ ਆਇਆ ਕਿ ਸਕੂਲ ਦੀ ਦੀਵਾਰ ਟੱਪ ਕੇ ਜਿਹੜਾ ਹੈਗਾ ਜਾਣਾ?
ਦੇਖੋ, ਇਹਦਾ ਤਾਂ ਐਜ ਆਫ ਨਾਓ ਕੁੜੀਆਂ ਜਸਟ ਆਈ ਹੈਗੀ, ਅ, ਬਾਕੀ ਜਿਹੜਾ ਤਫਤੀਸ਼ ਦਾ ਸਬਜੈਕਟ ਹੈ ਕਿ ਤਫਤੀਸ਼ 'ਚ ਸਾਹਮਣੇ ਆਏਗਾ ਕਿ ਵੀ ਕੀ ਕਿਸ ਹਿਸਾਬ ਨਾਲ ਵੈਸੇ।
ਅੱਛਾ, ਇਹ ਦੋਨੋਂ
ਸਰ, ਕੋਈ ਲੈ ਕੇ ਗਿਆ ਸੀ ਜਾਂ ਫਿਰ ਲੜਕੀਆਂ ਆਪ ਹੀ ਗਈਆਂ ਸੀ? ਕੁਝ ਮੁੱਢਲੀ ਇਨਫੋਰਮੇਸ਼ਨ 'ਚ ਕੁਝ ਆਇਆ ਹੋਵੇ।
ਦੇਖੋ, ਐਜ ਆਫ ਦੇਖੋ, ਪ੍ਰਾਈਮਾ ਫੇਸਾਈ ਤੋਂ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਲੜਕੀਆਂ ਆਪਣੀ ਮਰਜ਼ੀ ਨਾਲ ਹੀ ਅ, ਜਿਹੜੀ ਗਈ ਸੀਗੀ, ਬਟ ਚੂੰਕਿ ਤੁਸੀਂ ਵੀ ਜਾਣਦੇ ਹੋਗੇ ਕਿ ਇਹਦੇ 'ਚ ਜਿਹੜਾ ਵੀ ਲੀਗਲ ਪ੍ਰੋਸੈਸ ਐਂਡ ਦੇ ਅਕੋਰਡਿੰਗ ਅਸੀਂ ਜਿਹੜੀ ਅ, ਕਾਰਵਾਈ ਬਣਦੀ ਹੈਗੀ, ਅਸੀਂ ਉਸ ਹਿਸਾਬ ਨਾਲ ਜਿਹੜਾ ਹੈਗਾ ਅ, ਕਾਰਵਾਈ ਕੀਤੀ ਹੈਗੀ।
ਪੇਰੈਂਟਸ ਦੇ ਸਪੁਰਦ ਕਰ ਦਿੱਤੀਆਂ ਬੱਚੀਆਂ ਹੁਣ ਜਾਂ ਫਿਰ
ਅੱਛਾ ਇਹ
ਹਾਂਜੀ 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 ਅਭੀ ਐਜ਼ ਆਫ ਨਾਓ ਅਸੀਂ ਉਹਨਾਂ ਨੂੰ ਜੁਵੈਨਾਈਲ ਕੋਰਟ 'ਚ ਪੇਸ਼ ਕਰਾਂਗੇ।
ਨਹੀਂ ਜੀ?
ਉਸ ਤੋਂ ਬਾਅਦ ਅ, ਜਿਹੜਾ ਹੈਗਾ ਪੈਰੈਂਟਸ 'ਤੇ ਜਿਹੜੀ ਸਪੁਰਦਗੀ ਹੈ ਉਹ ਕਰ ਦਾਂਗੇ।
ਦੋਨੋਂ ਸਹੇਲੀਆਂ?
ਤੇ ਦੇ ਦੋਨੋਂ ਸਕੂਲ ਦੀ, ਹਾਂ, ਦੋਨੋਂ ਅ, ਸਕੂਲ ਦੀ ਇੱਕ ਹੀ ਕਲਾਸ 'ਚ ਪੜ੍ਹਨ ਵਾਲੀ ਹੈਗੀ।
ਅੱਛਾ, ਇਹ ਘਰਦਿਆਂ ਜਦੋਂ ਇਹ ਗਈਆਂ, ਜਿਵੇਂ ਵੈਸ਼ਨੋ ਦੇਵੀ ਗਈਆਂ ਹੈਗੀਆਂ ਨੇ, ਇਹਨਾਂ ਨੇ ਦੱਸਿਆ ਕਿ ਇਹ ਕਿਹਨਾਂ ਦੇ ਨਾਲ ਗਈਆਂ ਸੀ, ਕਿਉਂ ਗਈਆਂ ਸੀ, ਕੀ
ਸਰ,
No no as of now as of now ਅਸੀਂ ਇਸ ਇਸ ਸਟੇਜ 'ਤੇ ਅਸੀਂ ਇਸ ਬਾਰੇ ਕੁਝ ਵੀ ਨਹੀਂ ਦੱਸ ਸਕਦੇ, ਕਿਉਂਕਿ ਪ੍ਰਾਈਮਾ ਫੇਸਾਈ ਅਸੀਂ ਉਹਨਾਂ ਨੂੰ ਰਿਕਵਰ ਕਰਕੇ ਇੱਥੇ ਲਿਆਏ ਹੈਗੇ।
ਘਰਦਿਆਂ ਤੋਂ ਪਰਮਿਸ਼ਨ? ਹੂੰ
ਬਾਅਦ 'ਚੋਂ ਜਿਹੜਾ ਪੁੱਛਗਿੱਛ ਆਏਗੀ, ਉਹਦੇ 'ਚ ਅਕੋਰਡਿੰਗਲੀ ਅਸੀਂ ਜਿਹੜਾ ਕਰਾਂਗੇ।
ਸਕੂਲ ਪ੍ਰਸ਼ਾਸਨ ਨੂੰ ਇਨਫੋਰਮ ਹੋ ਕਰ ਦਿੱਤਾ ਗਿਆ ਕਿ ਲੜਕੀਆਂ ਇੱਥੋਂ ਮਿਲੀਆਂ ਨੇ, ਜਾਂ ਸਕੂਲ
ਅੱਛਾ, ਇਹ
ਸਕੂਲ ਪ੍ਰਸ਼ਾ ਹਾਂ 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 ਸਕੂਲ ਪ੍ਰਸ਼ਾਸਨ ਨੂੰ ਇਨਫੋਰਮ ਕਰ ਦਿੱਤਾ, ਪਰ ਸਕੂਲ ਦੇ ਜਿਹੜੇ ਐਡਮਿਨਿਸਟ੍ਰੇਟਰ ਹੈ ਉਹਨਾਂ ਨੂੰ ਬੁਲਾ।
ਪ੍ਰਸ਼ਾਸਨ ਦਾ ਕੀ ਕਹਿਣਾ ਹੈ?
ਕਿਵੇਂ ਪਤਾ ਲੱਗਿਆ ਤੁਹਾਨੂੰ ਇਹ ਪੂਰਾ ਲੀਡ ਕਿਵੇਂ ਮਿਲੀ ਜਿਹੜੀ ਹੈਗੀ ਹੈ?
ਤੇ ਦੇਖੋ, ਇਹ ਹਿਊਮਨ ਇੰਟ ਦੇ according, human and technical int ਦੇ।
ਜੀ ਸਰ, ਕੀ ਮਾਮਲਾ ਸੀ ਜਿਹੜਾ ਲੜਕੀਆਂ
ਕੀ ਮਾਮਲਾ
ਹੂੰ
ਸਕੂਲ ਚੋਂ ਗਾਇਬ ਹੋਈਆਂ ਨੇ, ਕਿਵੇਂ ਮਿਲੀਆਂ ਨੇ, ਕੀ ਕੁਝ ਪੂਰਾ ਮੈਟਰ ਹੈ?
ਹੂੰ
ਅ ਤੁਸੀਂ ਵੀ ਜਾਣਦੇ ਹੋ ਕਿ ਅ, ਜਲੰਧਰ ਦੇ ਇੱਕ ਅ, ਮਸ਼ਹੂਰ ਸਕੂਲ ਤੋਂ ਅ, ਕ- ਦੋ ਲੜਕੀਆਂ ਗਾਇਬ ਹੋਈਆਂ ਸੀਗੀ।
ਹੂੰ
ਜ- ਦੋ ਤਾਰੀਖ ਨੂੰ ਸ਼ਾਮ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ, ਲੇਟ ਈਵਨਿੰਗ
ਹੂੰ
ਲੇਟ ਈਵਨਿੰਗ ਜਦੋਂ ਅ, ਸਾਨੂੰ ਇਨਫੋਰਮੇਸ਼ਨ ਮਿਲੀ, ਅ, ਮਾਨਯੋਗ ਸੀਪੀ ਸਾਹਿਬ ਦੇ ਨਿਰਦੇਸ਼ਨ ਹੇਠ ਉਹਨਾਂ ਨੇ ਸਾਨੂੰ ਗਾਈਡ ਕੀਤਾ। ਅਸੀਂ ਜਿਹੜੇ ਵੱਖ-ਵੱਖ ਥਾਵਾਂ ਤੇ ਅਸੀਂ ਚੈਕਿੰਗ ਕਰਾਈ ਆ, ਜਿਹੜੇ ਵੀ ਪਬਲਿਕ ਪਲੇਸਿਸ ਹੈਗੇ, railway station, bus stand, hotels, lodge, Gurdwara Sahib, ਮੰਦਿਰ, ਅ, ਇਸ ਤੋਂ ਇਲਾਵਾ ਜਿਹੜੇ ਵੀ ਪੋਸੀਬਲ ਪਲੇਸਿਸ ਸੀ, ਉੱਥੇ ਅਸੀਂ ਚ- ਪੂਰੀ ਚੈਕਿੰਗ ਅਸੀਂ ਕਰਾਇਆ ਹੈਗਾ। ਇਸ ਤੋਂ ਇਲਾਵਾ ਅਸੀਂ ਵੱਖ-ਵੱਖ ਟੀਮਾਂ ਲਾ ਕੇ ਅਸੀਂ ਸੀਸੀਟੀਵੀ ਫੁਟੇਜ ਵੱਲੋਂ ਵੀ ਅ, ਉਹਦੇ 'ਚ ਵੀ ਕੰਮ ਕੀਤਾ ਸੀ। ਇਸ ਤੋਂ ਇਲਾਵਾ ਅਸੀਂ ਸਕੂ- ਸਕੂਲ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕੀਤੀ। ਉਹਦੇ ਬਾਕੀਆਂ ਚੀਜ਼ਾਂ ਨੂੰ ਦੇਖਣ ਤੋਂ ਬਾਅਦ ਅ, ਅਸੀਂ ਜਿਹੜੇ ਹੈਗੇ ਇਹਦੇ 'ਚ ਅਸੀਂ ਮੈਕਸੀਮਮ ਕਪੈਸਿਟੀ ਨਾਲ ਜਿਹੜੇ ਹੈਗੇ ਜੋ ਮਲਟੀਪਲ ਐਸਐਚਓਜ਼ ਜੋ ਹੈਗੇ ਟੈਕਨੀਕਲ ਔਰ ਹਿਊਮਨ ਇੰਟ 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 'ਤੇ ਅਸੀਂ ਲਾਏ ਸੀ।